ਜੈ ਸ਼ੰਕਰ, ਜੈ ਨਾਗ ਦੇਵਤਾ। ਵੀਰ ਜੀ, ਇਹ ਕਿਹੜੀ ਜਗ੍ਹਾ ਆਏ ਆਪਾਂ?
ਹਰੀਕੇ।
ਹਰੀਕੇ, ਮਤਲਬ ਟਾਇਲਟ ਸੀਟ 'ਚ ਸੱਪ ਸੀ।
ਹਾਂਜੀ।
ਇੱਕ ਸੱਪ ਅਸੀਂ ਫੜਿਆ ਵਾ ਸਾਡੀ ਜੇਬ 'ਚ।
ਹਾਂਜੀ।
ਠੀਕ ਆ, ਅਸੀਂ ਕੰਮ ਕਰਨ ਤੋਂ ਪਹਿਲਾਂ ਦੱਸਦੇ ਨੇ, ਸਾਡਾ ਜੋਗੀਆਂ ਵਾਲਾ ਕੰਮ ਨਹੀਂ ਹੈਗਾ ਵੀ ਅਸੀਂ ਆਪਣਾ ਸੱਪ ਛੱਡ ਕੇ ਫੜੀਏ।
ਹਾਂਜੀ।
ਇੱਕ ਹੁਣ ਕੋਈ ਮੀਟ ਬਣਾਉਣ ਲਈ ਕੱਛੂ ਕੰਮਾ ਕਿਸੇ ਨੇ ਲਿਆਂਦਾ ਸੀ, ਉਹਦੇ ਕੋਲ ਵੀ ਲਿਆਂਦਾ ਵਾ।
ਹਾਂਜੀ।
ਆ ਵੀ ਸੱਪ।
ਹਾਂਜੀ।
ਆ ਕੱਛੂ ਕੰਮਾ ਆ, ਤੁਹਾਡੇ ਵਾਲਾ ਸੱਪ।
ਹਾਂਜੀ।
ਹੁਣੇ ਜਾ ਕੇ ਤੁਹਾਡੇ ਨਾਲ ਹਰੀਕੇ ਹੈਡ ਦੇ ਲਾਗੇ ਬੰਨੇ, ਜਿੱਥੇ ਸੇਫ ਥਾਂ ਹੋਊਗਾ, ਘਰ ਕੋਈ ਨਹੀਂ ਹੋਊਗਾ, ਉਸ ਜਗ੍ਹਾ ਦੇ ਉੱਤੇ ਛੱਡਿਆ ਜਾਊਗਾ। ਦੋਸਤੋ, ਇਸ ਜਗ੍ਹਾ ਦੇ ਉੱਤੇ ਸੱਪ ਆ, ਵੇਖਿਓ, ਆ ਦੇਖਿਓ, ਆ ਗਿਆ ਬਾਹਰ, ਆਉਂਦਾ ਬਾਹਰ, ਆਉਂਦਾ ਵਾ, ਆਇਆ ਜੱਸ ਆਇਆ ਵਾ, ਸਿਰ ਕੱਢਿਆ ਉਹਨੇ ਬਾਹਰ, ਮੈਂ ਵੇਖਿਆ ਵਾ, ਇਸ ਜਗ੍ਹਾ ਦੇ ਉੱਤੇ ਉਹਨੇ ਸਿਰ ਬਾਹਰ ਕੱਢਿਆ ਵਾ। ਜਿੱਦਾਂ ਕਿ ਦੋਸਤੋ, ਮੇਨ ਜਿਹੜੀ ਨਾ ਟਾਇਲਟ ਸੀਟ ਦੀ ਪੈਪ, ਉਹਦੇ ਤੇ ਆਪਾਂ ਕੱਪੜਾ ਲਾਇਆ। ਆ ਕੇ ਵਿਖਾ ਦੇ ਜੱਸੇ ਕਿੱਦਾਂ ਹੁੰਦਾ, ਦੇਖੋ ਮਾੜਾ ਜਿਹਾ। ਆਇਆ, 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 ਮੈਂ ਵੇਖ ਲਿਆ। ਆ ਜਾਓ।
ਸ਼ੱਕ ਨੀ ਗਾ, ਠੀਕ ਹੈ।
ਆ ਜਾਓ। ਜਿੱਦਾਂ ਆਹ ਪਾਈਪਾਂ ਵਾ, ਆਹ ਜਿਹੜੀ ਦੋਸਤੋ ਪੈਪ ਆ ਨਾ ਇਸ ਟਾਈਮ, ਆਹ ਮੇਨ ਟਾਇਲਟ ਵਾਲੀ ਪੈਪ ਆ, ਇਹਨੂੰ ਤੋੜ ਕੇ ਇਹਦੇ ਵਿੱਚ ਕੱਪੜਾ ਲਾਇਆ ਵੀ ਪਾਣੀ ਬਾਹਰ ਨਾ ਜਾਏ। ਹੁਣ ਉੱਧਰ ਪਾਣੀ ਭਰੂਗਾ, ਹੋ ਸਕਦਾ ਕਿਹੜਾ ਵੀ ਸੱਪ ਆ, 3 ਤੋਂ 5 ਮਿੰਟ ਤੱਕ ਪਾਣੀ ਦੇ ਵਿੱਚ ਸੱਪ ਆਪਣੀ ਸਾਹ ਰੋਕ ਸਕਦਾ ਵਾ। ਤੇ ਤੁਸੀਂ ਵੀਡੀਓ 'ਚ ਬਣੇ ਰਹੋ ਤੇ ਬਿਲਕੁਲ ਤੁਹਾਨੂੰ ਕੱਢ ਕੇ ਸੱਪ ਦਿਖਾਉਂਦੇ ਆ ਵੀ ਕਿਹੜਾ ਵਾ। ਸਿਰਫ ਉਸ ਜਗ੍ਹਾ ਦੇ ਉੱਤੇ ਪਾਣੀ ਖਲੋਣਾ ਚਾਹੀਦਾ। ਦੋਸਤੋ, ਜਿੱਦਾਂ ਕਿ ਇਹ ਸੱਪ ਇੱਕ ਕੱਢਣ ਲੱਗੇ ਆ ਕੈਮੀਕਲ ਦੀ ਹੈਲਪ ਨਾਲ। ਇੱਥੇ ਸੱਪ ਆ ਤੇ ਹੁਣ ਪਾਇਆ ਗਿਆ ਇਹ 'ਚ ਕੈਮੀਕਲ, ਤੇ ਵੇਖਦੇ ਆ ਵੀ ਸੱਪ ਕਿੱਦਾਂ ਨਿਕਲੂਗਾ। ਕਿਉਂਕਿ ਬੀਨ ਤੇ ਦੁਨੀਆ ਦਾ ਕੋਈ ਸੱਪ ਨਹੀਂ ਆਂਦਾ। ਜਿੱਦਾਂ ਕਿ ਦੋਸਤੋ, ਇੱਕ ਕੈਮੀਕਲ ਪਾਉਣ ਦੇ ਨਾਲ ਇਹ ਟਾਇਲਟ ਸੀਟ ਤੋਂ ਸੱਪ ਬਾਹਰ ਚੈੱਕ ਕਰੀਏ। ਬਣਾ ਭਾਜੀ, ਆ ਪਾਣੀ ਦਾ ਟੱਬ ਬਾਹਰ ਰੱਖੋ ਇੱਕ, ਆ ਪਾਣੀ ਦੇ ਟੱਬ ਬਾਹਰ ਰੱਖੋ, 1 ਮਿੰਟ ਬਾਹਰ। ਦੋਸਤੋ, ਇਹ ਸੱਪ ਨੂੰ ਕਹਿੰਦੇ ਆ checkred kill back ਤੇ ਆ ਇਹਨਾਂ ਦੀ ਪੂਛ ਆ, ਪਰ ਮੇਰੀ ਕੋਸ਼ਿਸ਼ ਤੇ ਇਹੋ ਹੀ ਵੀ ਟੁੱਟੇ ਨਾ। ਮੈਂ ਜ਼ਿੰਦਗੀ 'ਚ ਨਾਗ ਦੇਵਤੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦਾ, ਪਰ ਕੁਛ ਇਹਦੇ ਕਰਮ ਕਹਿ ਲਓ, ਕੁਛ ਮੇਰੇ ਕਰਮ ਕਹਿ ਲਓ, ਨੁਕਸਾਨ ਹੋ ਗਿਆ। ਤੇ ਇਹ ਸੱਪ ਨੂੰ checkred kill back ਕਹਿੰਦੇ ਆ।
ਦੋਸਤੋ, ਕਿਸੇ ਦੀ ਸਕਿਨ ਐਲਰਜੀ ਜਿੰਨੀ ਮਰਜ਼ੀ ਆ, ਉਸ ਚੀਜ਼ ਦਾ ਇਲਾਜ ਕਰਦੇ ਆ ਭਾਜੀ। ਕਿਸੇ ਦਾ ਟਾਈਫਾਇਡ ਨਾ ਠੀਕ ਹੋਏ, ਕਿਸੇ ਦੇ ਗੁਰਦੇ ਦੀ ਪੱਥਰੀ ਆ, ਅਸੀਂ 10-10 ਦਿਨ ਦੀ ਦਵਾਈ ਦਿੰਨੇ ਆ। 11 ਦਿਨ ਖਾਣ ਦੀ ਵੀ ਲੋੜ ਨਹੀਂ, 10 ਦਿਨ ਵੀ ਖਾਣ ਦੀ ਲੋੜ ਨਹੀਂ। ਕਿਸੇ ਦਾ ਸਰਵਾਈਕਲ ਨਾਲ ਸਾਡਾ ਦੇਸੀ ਦਵਾਈਆਂ ਦਾ ਕੰਮ ਆ। ਸਭ ਤੋਂ ਵੱਡੀ ਗੱਲ ਆ, ਅਸੀਂ ਜ਼ਿੰਦਗੀ ਮੌਤ ਵਾਲਾ ਕੰਮ ਕਰਦੇ ਆ, ਸਾਡਾ ਕੋਈ ਠੱਗੀ ਠੋਰੀ ਵਾਲਾ ਕੰਮ ਨਹੀਂ। ਜੇ ਮੈਂ ਇੱਥੇ ਲਿਆਉਂਦਾ ਬੀਨ, ਬੀਨ ਵਜਾਉਂਦਾ, ਬੀਨ ਤੇ ਥੋੜ੍ਹੀ ਕੋਈ ਸੱਪ ਨਿਕਲਣਾ ਸੀ।
ਦੁਨੀਆ ਦਾ ਕੋਈ ਸੱਪ ਬੀਨ ਤੇ ਨਹੀਂ ਹੁੰਦਾ। ਸੱਪ ਸਿਰਫ ਔਰ ਸਿਰਫ ਜੁਗਾੜ ਲਾ ਕੇ ਤਰੀਕੇ ਨਾਲ। ਪਹਿਲੋਂ ਸੀਵਰੇਜ ਚੁੱਕੇ, ਫੇਰ ਪੈਪ ਤੋੜੀ, ਫੇਰ ਕੱਪੜਾ ਲਾਇਆ, ਫੇਰ ਟਾਇਲਟ ਸੀਟ ਦੇ ਵਿੱਚ ਕੈਮੀਕਲ ਰੋੜ੍ਹਿਆ, ਫੇਰ ਇਹ ਕੈਮੀਕਲ ਪਾਇਆ, ਫੇਰ ਇਹ ਸੱਪ ਬਾਹਰ ਆਇਆ। ਇਹੀ ਸੱਪ ਸੀ ਨਾ, ਦੂਜਾ ਸੱਪ ਮੇਰੀ ਜੇਬ 'ਚ ਆ। ਇੱਕ ਹੋਰ ਸੱਪ ਵਿਖਾਉਣਾ, ਆ ਲਓ ਜੀ। ਕੋਈ ਵੀ ਵੀਰ ਸੱਪ ਫੜਨ ਆਉਂਦਾ ਵਾ, ਤੁਸੀਂ ਕੱਪੜੇ ਚੈੱਕ ਕਰਨੇ ਆ। ਤੁਸੀਂ ਮੇਰੇ ਕੱਪੜੇ ਨਹੀਂ ਚੈੱਕ ਕੀਤੇ, ਜੋਗੀ ਨੇ ਇੱਕ ਤੋਂ ਪੰਜ ਬਣਾ ਦੇਣੇ ਸੀ। ਚੱਤੋ ਪੈਰ ਤੁਸੀਂ ਮੇਰੇ ਸਿਰ ਤੇ ਤਾਂ ਨਹੀਂ ਲਏ। ਮੈਂ ਛੱਡ ਕੇ ਫੜ ਲੈਂਦਾ, ਤੁਹਾਨੂੰ ਲੱਗਣਾ ਸੀ ਕਿ ਉਹ ਸੱਪ ਆ। ਇਹ ਵੀ ਛੱਡਣਾ, ਇਹ ਕੱਛੂ ਕੰਮਾ ਕਿਸੇ ਨੇ ਮੀਟ ਬਣਾਉਣ ਲਈ ਖੜਿਆ ਸੀ। ਇਹ ਕੱਛੂ ਕੰਮਾ ਹੁਣ ਹਰੀਕੇ ਹੈੱਡ ਤੇ ਛੱਡ ਦੇਣਾ ਵਾ। ਇਹ ਵੀ ਛੱਡ ਦੇਣਾ, ਜਿਹੜਾ ਜੇਬ ਦੇ ਵਿੱਚ ਸੱਪ ਆ, ਇਹ ਵੀ ਛੱਡ ਦੇਣਾ ਤੇ ਉਸ ਜਾਨਵਰ ਨੂੰ ਵੀ ਛੱਡ ਦੇਣਾ। ਤੁਸੀਂ ਨਾਲ ਆਣ ਕੇ ਛਡਾਓ। ਸਾਡਾ ਮੀਟ ਸ਼ਰਾਬ ਆਂਡੇ ਵਾਲਾ ਕੋਈ ਕੰਮ ਨਹੀਂ ਆ। ਸਾਡਾ ਜਾਨਵਰਾਂ ਨਾਲ ਬਹੁਤ ਪਿਆਰ ਵਾ। ਅੱਜ ਇਹ ਜਾਨਵਰ ਨੂੰ ਫੜਨ ਲੱਗਿਆਂ ਦੋਸਤੋ, ਇਹਦੀ ਪੂਛ ਟੁੱਟ ਗਈ। ਮੈਂ ਉਸ ਚੀਜ਼ ਦੀ ਤੁਹਾਡੇ ਸਾਰਿਆਂ ਤੋਂ ਵੀ ਮਾਫੀ ਮੰਗਦਾ ਤੇ ਮੈਂ ਇਸ ਜਾਨਵਰ ਦੇ ਅਗਾੜੀ ਵੀ ਹੱਥ ਜੋੜ ਕੇ ਮਾਫੀ ਮੰਗਦਾ। ਦੋਸਤੋ, ਇਹ ਸੱਪ ਨੂੰ ਕਹਿੰਦੇ ਆ checkred kill back. ਇਹ ਪਾਣੀ ਵਾਲਾ ਸੱਪ ਹੁੰਦਾ, ਇਹਦੇ ਵਿੱਚ ਬਿਲਕੁਲ ਬਿਲਕੁਲ ਵੀ ਜ਼ਹਿਰ ਜਿਹੜਾ ਨਹੀਂ ਹੁੰਦਾ। ਹੋ ਸਕਦਾ ਦੋਸਤੋ, ਜੇ ਮੈਨੂੰ YouTube ਵੱਲੋਂ ਥੋੜ੍ਹੇ ਬਹੁਤੇ ਪੈਸੇ ਆਉਂਦੇ ਹੋਣ ਤੇ ਮੈਂ ਸੱਪ ਫੜਨ ਦੇ ਕਿਸੇ ਕੋਲ ਪੈਸੇ ਵੀ ਨਾ ਲਵਾਂ, ਕਿਉਂਕਿ ਮੇਰੇ ਘਰ ਦੇ ਹਾਲਾਤ ਜਿਹੜੇ ਆ ਜ਼ਿਆਦਾ ਬਿਹਤਰ ਨਹੀਂ ਆ। ਇਹੀ ਮੇਰੀ ਰੋਜੀ ਰੋਟੀ ਆ ਦੋਸਤੋ। ਜੇ ਸੱਪ ਕਾਹਲਾ ਨਾ ਪੈਂਦਾ ਤੇ ਇਹਦੀ ਪੂਛ ਨਹੀਂ ਸੀ ਟੁੱਟਣੀ। ਦੋਸਤੋ, ਵੀਡੀਓ ਵੇਖ ਕੇ ਆਪ ਸੱਪ ਫੜਨ ਦੀ ਕਦੀ ਵੀ ਕੋਸ਼ਿਸ਼ ਨਹੀਂ ਕਰਨੀ। ਅਸੀਂ ਸ਼ੌਂਕੀਆ ਤੌਰ ਨਹੀਂ, ਪ੍ਰੋਫੈਸ਼ਨਲ ਵਾਂ। ਸਾਡਾ ਰੋਜ਼ ਦਾ ਕੰਮ ਆ ਇਹ ਚੀਜ਼ਾਂ ਨੂੰ ਰੈਸਕਿਊ ਕਰਨਾ। ਦੋਸਤੋ, helpline ਨੰਬਰ ਹੈਗਾ ਜੇ 95929963 ਤੇ 35। ਜਦੋਂ ਮਰਜ਼ੀ ਕਾਲ ਕੀਤੀ ਜਾਏ, 24 ਘੰਟੇ ਸਰਵਿਸ। ਜਦੋਂ ਵੀ ਕੋਈ ਸੱਪ ਡੱਬੇ ਵਿੱਚ ਪਾਉਂਦਾ ਵਾ, ਸ਼ੇਕ ਜ਼ਰੂਰ ਕਰਿਆ ਕਰੋ। ਨਾਲੇ ਮੈਨੂੰ ਇਹ ਦੱਸਿਓ ਕਿ ਮੇਰੀ ਵੀਡੀਓ ਕਿੱਥੋਂ ਕਿੱਥੋਂ ਵੇਖ ਰਹੇ ਆ। ਜੇ ਮੇਰੀ ਵੀਡੀਓ ਚੰਗੀ ਲੱਗਦੀ ਆ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਦੋਸਤੋ।